ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ Madyapradesh ਤੋਂ। Madyapradesh ਦਾ ਇੱਕ ਜ਼ਿਲ੍ਹਾ ਪੈਂਦਾ ਆ ਸ਼ਾਹਜਹਾਂਪੁਰ, ਤੇ ਸ਼ਾਹਜਹਾਂਪੁਰ ਦੇ ਅੰਡਰ ਹੀ ਇੱਕ ਕਸਬਾ ਆਉਂਦਾ ਆ ਬੇਰਸ਼ਾ, ਤੇ ਬੇਰਸ਼ਾ ਤੋਂ ਇੱਕ ਚੌਂਕੀਦਾਰ ਹੁੰਦਾ ਆ ਇੰਦਰ ਸਿੰਘ। ਉਹ ਆਪਣੀ ਡਿਊਟੀ ਖਤਮ ਕਰਕੇ ਆਪਣੇ ਘਰ ਵੱਲ ਨੂੰ ਜਾ ਰਿਹਾ ਹੁੰਦਾ ਆ ਤੇ ਤਾਰੀਖ ਹੁੰਦੀ ਹੈ 1 ਫਰਵਰੀ 2019। ਉਹ ਆਪਣੀ ਡਿਊਟੀ ਖਤਮ ਕਰਕੇ ਜਦੋਂ ਆਪਣੇ ਘਰ ਵੱਲ ਨੂੰ ਜਾ ਰਿਹਾ ਹੁੰਦਾ ਆ ਤਾਂ ਉਹਨੂੰ ਇੱਕ ਖੇਤ ਦੇ ਵਿੱਚ ਲਾਸ਼ ਪਈ ਹੋਈ ਨਜ਼ਰ ਆਉਂਦੀ ਹੈ, ਜੋ ਕਿ ਸੜੀ ਹੋਈ ਸੀ। ਤਾਂ ਹੁਣ ਉਹ ਕੀ ਕਰਦਾ ਹੈ, ਜਿਹਦਾ ਖੇਤ ਸੀਗਾ ਉਸ ਖੇਤ ਦੇ ਮਾਲਿਕ ਨੂੰ ਵੀ ਫੋਨ ਕਰਦਾ ਆ ਤੇ ਪੁਲਿਸ ਨੂੰ ਵੀ ਫੋਨ ਕਰਦਾ ਆ। ਹੁਣ ਪੁਲਿਸ ਨੂੰ ਫੋਨ ਕੀਤਾ ਜਾਂਦਾ ਆ ਤੇ ਪੁਲਿਸ ਹੈ ਜਿਹੜੀ ਉਹ ਮੌਕੇ ਤੇ ਪਹੁੰਚਦੀ ਹੈ ਤੇ ਆ ਕੇ ਜਦੋਂ ਉਸ ਲਾਸ਼ ਨੂੰ ਵੇਖਦੀ ਹੈ ਤਾਂ ਉਹਨਾਂ ਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਇਹ ਲਾਸ਼ ਕਿਸੇ ਕੁੜੀ ਦੀ ਹੈ ਜਾਂ ਮੁੰਡੇ ਦੀ ਹੈ, ਕਿਉਂਕਿ ਉਹ ਜਿਹੜੀ ਲਾਸ਼ ਸੀਗੀ ਉਹ 90% ਤੱਕ ਜਲ ਚੁੱਕੀ ਸੀ। ਹੁਣ ਇੱਥੇ ਇਹ ਪਤਾ ਕਰਨਾ ਬੇਹੱਦ ਮੁਸ਼ਕਿਲ ਸੀਗਾ, ਪਰ ਹੁਣ ਪੁਲਿਸ ਨੂੰ ਕੀ ਨਜ਼ਰ ਆਉਂਦਾ ਆ, ਉਸ ਲਾਸ਼ ਦੇ ਕੋਲੋਂ ਚੂੜੀਆਂ ਨਜ਼ਰ ਆਉਂਦੀਆਂ ਆ ਤੇ ਪਾਇਲ ਨਜ਼ਰ ਆਉਂਦੀਆਂ ਆ। ਹੁਣ ਜਦੋਂ ਇਹ ਵੇਖਦੇ ਆ ਤਾਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਹੋ ਸਕਦਾ ਹੈ ਕਿਸੇ ਕੁੜੀ ਦੀ ਹੀ ਲਾਸ਼ ਹੋਵੇ। ਤੇ ਹੁਣ ਉਹ ਲਾਸ਼ ਦੇ ਕੋਲ ਇੱਕ ਡਰਮ ਵੀ ਪਿਆ ਹੋਇਆ ਸੀਗਾ। ਉਸ ਡਰਮ ਦੇ ਵਿੱਚ ਜਿਹੜਾ ਇਸ ਲਾਸ਼ ਨੂੰ ਪਾ ਕੇ ਇਹਦੇ ਉੱਤੇ ਜਿਹੜਾ ਤੇਲ ਪਾ ਕੇ ਇਹਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਹੁਣ ਜਿਹੜੀ ਪੁਲਿਸ ਹੈ ਉਹ ਜੋ ਵੀ ਉੱਥੇ ਉਹਨਾਂ ਨੂੰ ਐਵੀਡੈਂਸ ਮਿਲਦੇ ਆ ਉਹ ਆਪਣੇ ਕਬਜ਼ੇ ਵਿੱਚ ਲੈਂਦੀ ਹੈ ਤੇ ਉੱਥੇ ਨਾਲ ਹੀ ਉਹਨਾਂ ਨੂੰ ਇੱਕ ਸਰਿੰਜ ਮਿਲਦੀ ਹੈ, ਬੋਟਲ ਮਿਲਦੀ ਹੈ ਤੇ ਨਾਲ ਹੀ ਕੁਝ ਜਲੇ ਹੋਏ ਉਹਨਾਂ ਨੂੰ ਕਾਗਜ਼ ਮਿਲਦੇ ਹੈ। ਹੁਣ ਇਹ ਪਤਾ ਕਰਨਾ ਸੀਗਾ ਕਿ ਇਹ ਲਾਸ਼ ਹੈ ਕਿਹਦੀ ਹੈ, ਤੇ ਲਾਸ਼ ਦੇ ਕੋਲ ਇੱਕ ਸਕੂਟੀ ਵੀ ਉਹਨਾਂ ਨੂੰ ਬਰਾਮਦ ਹੁੰਦੀ ਹੈ। ਤੇ ਹੁਣ ਸਾਰੇ ਐਵੀਡੈਂਸ ਇਕੱਠੇ ਕਰਕੇ ਲੈ ਕੇ ਜਾਏ ਜਾਂਦੇ ਹੈ। ਹੁਣ ਉਹ ਜਿਹੜਾ ਜਲੀ ਹੋਈ ਲਾਸ਼ ਸੀਗੀ ਉਹਨੂੰ ਵੀ ਲੈ ਕੇ ਜਾਇਆ ਜਾਂਦਾ ਆ ਤੇ ਹੁਣ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਆਖਿਰਕਾਰ ਇਹ ਲਾਸ਼ ਹੈ ਕਿਹਦੀ। ਹੁਣ ਜੋ ਵੀ ਆਸੇ-ਪਾਸੇ ਥਾਣੇ ਸੀਗੇ ਸਾਰਿਆਂ ਤੋਂ ਪਤਾ ਕੀਤਾ ਜਾਂਦਾ ਹੈ ਕਿ ਕਿਤੇ ਕਿਸੇ ਲੜਕੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਹੋਈ ਹੋਵੇ, ਪਰ ਉਹਨਾਂ ਨੂੰ ਉੱਥੇ ਕੁਝ ਵੀ ਨਹੀਂ ਮਿਲਦਾ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਪੁਲਿਸ ਨੂੰ ਜਿਹੜੇ ਲਾਸ਼ ਦੇ ਕੋਲੋਂ ਉਹ ਕਾਗਜ਼ ਮਿਲੇ ਹੁੰਦੇ ਆ ਜੋ ਅੱਧੇ ਤੋਂ ਜ਼ਿਆਦਾ ਜਲ ਗਏ ਸੀਗੇ, ਹੁਣ ਉਹਨਾਂ ਨੂੰ ਲੈਂਸਿਸ ਦੇ ਨਾਲ ਵੇਖਿਆ ਜਾਂਦਾ ਆ ਕਿ ਉਹਦੇ ਉੱਤੇ ਲਿਖਿਆ ਕੀ ਹੋਇਆ ਆ। ਹੁਣ ਉਹਦੇ ਉੱਤੇ ਕੁਝ ਐਵੇਂ ਦੀਆਂ ਗੱਲਾਂ ਲਿਖੀਆਂ ਸੀਗੀਆਂ ਜਿਨ੍ਹਾਂ ਤੋਂ ਇਹ ਪਤਾ ਲੱਗਦਾ ਸੀਗਾ ਕਿ ਇਹ ਕਿਸੇ ਡਾਕਟਰੀ ਕਿੱਤੇ ਦੇ ਨਾਲ ਸੰਬੰਧਿਤ ਆ। ਹੁਣ ਇਸ ਤੋਂ ਬਾਅਦ ਕੀ ਕਰਦੇ, ਉਹਦੇ ਉੱਤੇ ਇੱਕ ਹੋਰ ਵੀ ਚੀਜ਼ ਲਿਖੀ ਸੀਗੀ, ਮੁਗਲਈ ਰੋਡ। ਹੁਣ ਮੁਗਲਈ ਰੋਡ ਦੇ ਜਿਹੜੇ ਆਸੇ-ਪਾਸੇ ਦੇ ਜਿੰਨੇ ਵੀ ਸ਼ਹਿਰ ਲੱਗਦੇ ਸੀਗੇ, ਕਸਬੇ ਲੱਗਦੇ ਸੀਗੇ, ਸਾਰਿਆਂ ਪੁਲਿਸ ਥਾਣਿਆਂ ਤੋਂ ਇਹ ਪਤਾ ਕੀਤਾ ਜਾਂਦਾ ਹੈ ਕਿ ਕਿਤੇ ਕੋਈ ਮਿਸਿੰਗ ਰਿਪੋਰਟ ਹੋਏ। ਤਾਂ ਫਿਰ ਕੀ ਹੁੰਦਾ, ਇੱਥੋਂ ਦਾ ਇੱਕ ਆਸ਼ਟਾ ਕਸਬਾ ਹੁੰਦਾ ਆ। ਹੁਣ ਉੱਥੋਂ ਇੱਕ ਖਬਰ ਆਉਂਦੀ ਹੈ ਕਿ ਹਾਂ, ਇੱਥੇ ਦੋ ਲੇਡੀਜ਼ ਆਈਆਂ ਸੀਗੀਆਂ ਸਵੇਰੇ ਤੇ ਉਹਨਾਂ ਨੇ ਇੱਥੇ ਆਪਣੀ ਭੈਣ ਦੀ ਮਿਸਿੰਗ ਰਿਪੋਰਟ ਹੈ ਜਿਹੜੀ ਉਹ ਦਰਜ ਕਰਵਾਈ ਹੈ। ਤੇ ਇਹ ਲੜਕੀ ਦਾ ਨਾਮ ਸੀਗਾ ਜਿਹਦੀ ਗੁੰਮਸ਼ੁਦਗੀ ਦੀ ਰਿਪੋਰਟ ਉਹ ਦਰਜ ਕਰਵਾਉਣ ਆਏ ਸੀਗੇ, ਵੰਦਨਾ ਸੋਨੀ। ਹੁਣ ਇਹਦੀ ਜਿਹੜੀ ਮਿਸਿੰਗ ਰਿਪੋਰਟ ਸੀਗੀ, 1 ਤਾਰੀਖ ਨੂੰ ਇਹ ਗਾਇਬ ਹੋਈ ਸੀ, 2 ਤਾਰੀਖ ਨੂੰ ਉਹਨਾਂ ਨੇ ਇਹ ਰਿਪੋਰਟ ਦਰਜ ਕਰਵਾਈ, 2 ਫਰਵਰੀ 2019 ਨੂੰ।
ਤੇ ਹੁਣ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਹੋ ਸਕਦਾ ਐਸੇ ਕੁੜੀ ਦੀ ਹੀ ਹੋਵੇ। ਤਾਂ ਹੁਣ ਉਹ ਕੀ ਕਰਦੇ ਆ, DNA sample ਲਏ ਜਾਂਦੇ ਆ ਉਹਨਾਂ ਦੇ ਮਾਤਾ ਪਿਤਾ ਦੇ। ਹੁਣ DNA sample ਤੋਂ ਹੀ ਜਾਂਚ ਹੋ ਸਕਦੀ ਸੀਗੀ। ਹਾਲਾਂਕਿ ਜਿਹੜੀਆਂ ਉਹਨਾਂ ਦੀਆਂ ਭੈਣਾਂ ਸੀਗੀਆਂ, ਉਹਨਾਂ ਨੇ ਪਛਾਣ ਲਿਆ ਸੀਗਾ ਕਿ ਇਹ ਚੂੜੀਆਂ ਤੇ ਜੋ ਪੰਜੇਬਾਂ ਆ ਉਹਨਾਂ ਦੀ ਭੈਣ ਦੀਆਂ ਹੀ ਆ, ਪਰ ਹੁਣ ਇੱਥੇ DNA ਤੋਂ ਬਿਨਾਂ ਕਨਫਰਮ ਨਹੀਂ ਸੀ ਕੀਤਾ ਜਾ ਸਕਦਾ ਚੰਗੀ ਤਰ੍ਹਾਂ। ਤਾਂ ਹੁਣ ਜਦੋਂ ਇਹ DNA ਹੁੰਦਾ ਆ ਤਾਂ ਪਤਾ ਲੱਗਦਾ ਹੈ ਕਿ ਇਹ ਵੰਦਨਾ ਸੋਨੀ ਦੀ ਹੀ ਲਾਸ਼ ਆ। ਹੁਣ ਇੱਥੋਂ ਉਹ ਪੁੱਛਦੇ ਆ ਕਿ ਤੁਹਾਨੂੰ ਕਿਸੇ ਤੇ ਕੋਈ ਸ਼ੱਕ? ਤਾਂ ਉਹਨਾਂ ਦੀਆਂ ਜਿਹੜੀਆਂ ਭੈਣਾਂ ਹੁੰਦੀਆਂ ਆ ਤੇ ਮਾਪਿਓ ਹੁੰਦੇ ਆ, ਉਹ ਇੱਕਦਮ ਕਹਿੰਦੇ ਆ ਕਿ ਸਾਨੂੰ ਇਹ ਜਿਹੜਾ ਸ਼ੱਕ ਆ ਅੰਸਾਰੀ ਨਾਮ ਦੇ ਸ਼ਖਸ ਤੇ, ਅੰਸਾਰੀ ਸ਼ਾਹ ਉਹਦਾ ਪੂਰਾ ਨਾਮ ਹੁੰਦਾ ਆ। ਤੇ ਹੁਣ ਇਹ ਅੰਸਾਰ ਕੌਣ ਆ ਤੇ ਇਹਦਾ ਵੰਦਨਾ ਦੇ ਨਾਲ ਕੀ ਰਿਸ਼ਤਾ ਸੀਗਾ, ਹੁਣ ਅਸੀਂ ਤੁਹਾਨੂੰ ਡਿਟੇਲ 'ਚ ਦੱਸਦੇ ਹਾਂ। ਦਰਅਸਲ ਕੀ ਹੁੰਦਾ ਆ, ਇਹ ਜਿਹੜੀ ਵੰਦਨਾ ਸੋਨੀ ਸੀਗੀ ਇਹ 34 ਸਾਲਾਂ ਦੀ ਹੁੰਦੀ ਹੈ। ਹਾਲਾਂਕਿ ਇਹਦੀਆਂ ਦੋ ਵੱਡੀਆਂ ਭੈਣਾਂ ਹੁੰਦੀਆਂ ਆ, ਪਰ ਉਹ ਵਿਆਹੀਆਂ ਸੀਗੀਆਂ ਤੇ ਇਹਨੇ ਹਾਲੇ ਤੱਕ ਵਿਆਹ ਨਹੀਂ ਸੀ ਕਰਵਾਇਆ ਕਿਉਂਕਿ ਇਹਨਾਂ ਦਾ ਕੋਈ ਭਰਾ ਨਹੀਂ ਸੀ ਤੇ ਇਹ ਚਾਹੁੰਦੀ ਸੀਗੀ ਕਿ ਆਪਣੇ ਮਾਪਿਓ ਦਾ ਸਹਾਰਾ ਬਣੇ। ਤੇ ਜਿੰਨਾ ਵੀ ਇਹਦੇ ਮਾਪਿਓ ਨੇ ਅੱਜ ਤੱਕ ਕਮਾਇਆ ਸੀਗਾ, ਜਿੰਨੀ ਵੀ ਉਹਨਾਂ ਦੀ ਕਮਾਈ ਸੀਗੀ, ਜਮ੍ਹਾਂ ਪੂੰਜੀ ਸੀਗੀ, ਉਹ ਇਹਦੀਆਂ ਦੋ ਵੱਡੀਆਂ ਭੈਣਾਂ ਦੇ ਵਿਆਹ 'ਤੇ ਖਰਚ ਹੋ ਜਾਂਦਾ ਆ। ਹੁਣ ਇਹਨੂੰ ਇਹ ਸੀਗਾ ਕਿ ਜੇ ਮੈਂ ਵਿਆਹ ਕਰਾ ਕੇ ਆਪਣੇ ਘਰ ਚਲੀ ਗਈ ਤੇ ਮੇਰੇ ਮਾਪਿਓ ਦਾ ਪਿੱਛੋਂ ਕੀ ਹੋਏਗਾ। ਹੁਣ ਇਹੀ ਸੋਚ ਕੇ ਹੈ ਜਿਹੜਾ ਇਹਨੇ ਪੜ੍ਹਾਈ ਲਿਖਾਈ ਆਪਣੀ ਕੀਤੀ ਤੇ ਉਸ ਤੋਂ ਬਾਅਦ ਇਹਨੇ ਬਹੁਤ ਹੱਥ ਪੈਰ ਮਾਰੇ ਤੇ ਇਹਨੂੰ ਇੱਕ ਸਵਸਥ ਵਿਭਾਗ 'ਚ ਸਰਕਾਰੀ ਨੌਕਰੀ ਮਿਲ ਜਾਂਦੀ ਹੈ। ਹਾਲਾਂਕਿ ਇਹਦੀ ਮਾਂ ਦੀ ਵੀ ਸਰਕਾਰੀ ਨੌਕਰੀ ਹੀ ਸੀਗੀ, ਇਸੇ ਵਿਭਾਗ 'ਚ ਹੀ ਸੀਗੀ ਉਹਦੀ ਵੀ, ਤਾਂ ਇਸ ਲਈ ਇਹਨੂੰ ਵੀ ਕੋਈ ਮੁਸ਼ਕਿਲ ਨਹੀਂ ਆਈ। ਤਾਂ ਹੁਣ ਇਹਨੂੰ ਸਭ ਕੁਝ ਪਤਾ ਸੀਗਾ ਕਿ ਇਹਦੇ ਵਿੱਚ ਕੀ ਹੁੰਦਾ ਆ। ਇਹ ਸੀਗੀ ਜਿਹੜੀ ਉਹ ਮੰਡੀ ਦਵੀਪ ਦੀ ਰਹਿਣ ਵਾਲੀ ਸੀਗੀ, ਜੋ ਇੱਥੇ Madyapradesh 'ਚ ਹੀ ਪੈਂਦਾ ਆ। ਆਸ਼ਟਾ ਜਿਹੜਾ ਕਸਬਾ ਆ ਉਹ ਤੋਂ ਥੋੜ੍ਹੀ ਦੂਰ ਤੇ ਹੀ ਇਹ ਮੰਡੀ ਦਵੀਪ ਆ। ਹੁਣ ਇਹ ਮੰਡੀ ਦਵੀਪ ਦੀ ਰਹਿਣ ਵਾਲੀ ਸੀਗੀ। ਪਹਿਲਾਂ ਤਾਂ ਉੱਥੇ ਨੌਕਰੀ ਕਰਦੀ ਹੈ, ਫਿਰ ਉਸ ਤੋਂ ਬਾਅਦ ਕੀ ਹੁੰਦਾ, ਇਹਦਾ ਤਬਾਦਲਾ ਹੋ ਜਾਂਦਾ ਆ ਆਸ਼ਟਾ ਕਸਬੇ 'ਚ। ਹੁਣ ਆਸ਼ਟਾ ਕਸਬੇ 'ਚ ਜਦੋਂ ਇਹਦਾ ਤਬਾਦਲਾ ਹੁੰਦਾ ਆ ਉੱਥੋਂ ਦੇ ਹੌਸਪੀਟਲ 'ਚ, ਤਾਂ ਇਹਦੇ ਲਈ ਡੇਲੀ ਅਪ ਡਾਊਨ ਕਰਨਾ ਔਖਾ ਹੁੰਦਾ ਆ ਕਿਉਂਕਿ ਇਹਨਾਂ ਤੋਂ ਥੋੜ੍ਹਾ ਦੂਰ ਪੈ ਜਾਂਦਾ ਸੀਗਾ ਤੇ ਹੁਣ ਕਦੇ ਦੇਰ ਸਵੇਰ ਹੋ ਜਾਂਦੀ। ਹੁਣ ਇਹਨੇ ਕੀ ਸੋਚਿਆ, ਇਹਨੇ ਆਪਣੇ ਮਾਪਿਓ ਨੂੰ ਕਿਹਾ ਕਿ ਮੇਰੀ ਸੈਲਰੀ ਵੀ ਵਧੀਆ ਆ ਤੇ ਕਿਉਂ ਨਾ ਮੈਂ ਉੱਥੇ ਹੀ ਇੱਕ ਕਿਰਾਏ ਦਾ ਮਕਾਨ ਲੈ ਕੇ ਹੈ ਜੋ ਰਹਿਣਾ ਸ਼ੁਰੂ ਕਰਦਾ ਤਾਂ ਕਿ ਮੈਨੂੰ ਕੋਈ ਦਿੱਕਤ ਨਾ ਆਏ। ਹੁਣ ਇਹਦੇ ਮਾਪਿਆਂ ਨੂੰ ਇੱਥੇ ਕੋਈ ਦਿੱਕਤ ਨਹੀਂ ਹੁੰਦੀ। ਤੇ ਹੁਣ ਇਹ ਵੰਦਨਾ ਸੋਨੀ ਕੀ ਕਰਦੀ ਹੈ, ਉੱਥੇ ਕਿਰਾਏ ਦਾ ਮਕਾਨ ਲੈ ਕੇ ਰਹਿਣਾ ਸ਼ੁਰੂ ਕਰਦੀ ਹੈ। ਹੁਣ ਉਹਦੇ ਲਈ ਵੀ ਆਸਾਨ ਸੀਗਾ ਹੌਸਪੀਟਲ ਜਾਣਾ, ਹੌਸਪੀਟਲ ਤੋਂ ਘਰ ਆਉਣਾ।
ਤਾਂ ਹੁਣ ਕੀ ਹੁੰਦਾ ਆ, ਇਹ ਵੰਦਨਾ ਸੋਨੀ ਜਿਹੜੇ ਨੇੜੇ ਨੇੜੇ ਦੇ ਪਿੰਡ ਹੁੰਦੇ ਆ, ਕਿਉਂਕਿ ਇਹਨੂੰ ਹਮੇਸ਼ਾ ਜਾਣਾ ਪੈਂਦਾ ਸੀਗਾ ਪਿੰਡ ਪਿੰਡ, ਉੱਥੇ ਜਾ ਕੇ ਚੈੱਕਅਪ ਸੀਗੇ ਜਿਹੜੇ ਉਹ ਕਰਨੇ ਪੈਂਦੇ ਸੀਗੇ, ਕੈਂਪ ਲਾਉਂਦੇ ਸੀਗੇ ਇਹ ਲੋਕ। ਤਾਂ ਹੁਣ ਇਹਦੇ ਲਈ ਔਖਾ ਸੀਗਾ ਸਕੂਟੀ 'ਤੇ ਜਾਣਾ, ਕਿਉਂਕਿ ਜਿਹੜੇ ਨੇੜੇ ਦੇ ਪਿੰਡ ਸੀਗੇ ਉੱਥੇ ਤਾਂ ਚਲੀ ਜਾਂਦੀ ਸੀਗੀ, ਪਰ ਜਿਹੜੇ ਦੂਰ ਦੇ ਪਿੰਡ ਹੁੰਦੇ ਆ ਉੱਥੇ ਇਹਨੂੰ ਹੁਣ ਸਕੂਟੀ 'ਤੇ ਜਾ ਨਹੀਂ ਸੀ ਸਕਦੀ। ਫਿਰ ਉੱਥੇ ਇਹ ਜਾਣ ਲਈ ਬੱਸ ਦਾ ਸਹਾਰਾ ਲੈਂਦੀ ਹੈ। ਹੁਣ ਬੱਸ ਸੀਗੀ, ਜਿੰਨੇ ਵੀ ਇਹਨੂੰ ਪਿੰਡਾਂ 'ਚ ਜਾਣਾ ਪੈਂਦਾ ਸੀਗਾ। ਇਹ ਜਿਹੜਾ ਅਨਸਾਰ ਨਾਮ ਦਾ ਸ਼ਖਸ ਸੀਗਾ, ਇਹ ਬੱਸ ਡਰਾਈਵਰ ਸੀਗਾ। ਤੇ ਹੁਣ ਇਹ ਜਦੋਂ ਬੱਸ ਦਾ ਡਰਾਈਵਰ ਸੀਗਾ, ਹੁਣ ਇਹ ਵੀ ਉਸੇ ਹੀ ਬੱਸ 'ਤੇ ਜਾਂਦੀ ਸੀਗੀ ਜਿਸ ਬੱਸ 'ਤੇ ਉਹ ਡਰਾਈਵਰ ਸੀਗਾ। ਹੁਣ ਇੱਥੇ ਇਹਨਾਂ ਦੀ ਮੁਲਾਕਾਤ ਹੁੰਦੀ ਹੈ। ਹੁਣ ਅਨਸਾਰ ਨੂੰ ਹੈ ਜਿਹੜੀ ਉਹ ਵੰਦਨਾ ਸੋਨੀ ਡੇਲੀ ਜਾਂਦੀ ਸੀਗੀ, ਤਾਂ ਉਹਨੂੰ ਇਹਦੇ ਨਾਲ ਇਹਦੀ ਪਛਾਣ ਹੋ ਜਾਂਦੀ ਹੈ। ਹੁਣ ਇਹਨਾਂ ਦੀਆਂ ਜਿਹੜੀਆਂ ਆਪਸ 'ਚ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਬੱਸ 'ਚ ਆਮ ਉੱਦਾਂ ਕੁੜੀਆਂ ਨੂੰ ਜਗ੍ਹਾ ਨਹੀਂ ਸੀ ਮਿਲਦੀ, ਪਰ ਹੁਣ ਇਹ ਇੱਥੇ ਕੀ ਕਰਦਾ ਹੁੰਦਾ ਸੀਗਾ, ਉਹਦੇ ਲਈ ਇੱਕ ਸੀਟ ਹਮੇਸ਼ਾ ਬਚਾ ਕੇ ਰੱਖਦਾ। ਤੇ ਹੁਣ ਵੰਦਨਾ ਸੋਨੀ ਵੀ ਇਸ ਚੀਜ਼ ਨੂੰ ਨੋਟਿਸ ਕਰਦੀ ਹੈ, ਤਾਂ ਹੁਣ ਉਹਦਾ ਵੀ ਇਹ ਜਿਹੜਾ ਇਹਦੇ ਵੱਲ ਰੁਝਾਨ ਵੱਧਦਾ ਆ। ਹੁਣ ਹੌਲੀ ਹੌਲੀ ਇਹਨਾਂ 'ਚ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਆ। ਤੇ ਅਨਸਾਰ ਸੀਗਾ ਜਿਹੜਾ, ਉਹ ਇੱਥੇ ਡਰਦਾ ਸੀਗਾ, ਕਿਉਂਕਿ ਜਿਹੜਾ ਅਨਸਾਰ ਸ਼ਾਹ ਸੀਗਾ, ਇੱਕ ਤਾਂ ਉਹ ਮੁਸਲਮਾਨ ਸੀਗਾ ਤੇ ਦੂਜਾ ਉਹ ਤਿੰਨ ਬੱਚਿਆਂ ਦਾ ਪਿਓ ਹੁੰਦਾ ਆ। ਹੁਣ ਉਹਨੂੰ ਸੀਗਾ ਕਿ ਇਹ ਸਰਕਾਰੀ ਨੌਕਰੀ ਕਰਦੀ ਹੈ ਤੇ ਪਤਾ ਨਹੀਂ ਜਦੋਂ ਇਹਨੂੰ ਮੇਰੀ ਸੱਚਾਈ ਪਤਾ ਲੱਗੇਗੀ ਤਾਂ ਇਹ ਮੇਰੇ ਨਾਲ ਇੱਦਾਂ ਹੀ ਪਿਆਰ ਕਰੇਗੀ ਜਿੱਦਾਂ ਹੁਣ ਕਰਦੀ ਹੈ। ਤਾਂ ਹੁਣ ਇਹ ਆਪਣੇ ਪਿਆਰ ਦਾ ਜਦੋਂ ਇਜ਼ਹਾਰ ਕਰਦਾ ਆ ਤੇ ਉਹਨੂੰ ਇਹ ਵੀ ਦੱਸਦਾ ਆ ਜੋ ਵੀ ਹੈ ਕਿ ਮੈਂ ਮੁਸਲਮਾਨ ਆ ਤੇ ਮੈਂ ਵਿਆਹਿਆ ਹੋਇਆ ਤੇ ਤਿੰਨ ਬੱਚਿਆਂ ਦਾ ਮੈਂ ਪਿਓ ਆ। ਪਰ ਇੱਥੇ ਵੰਦਨਾ ਸੋਨੀ ਸੀਗੀ, ਉਹਦੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਕੋਈ ਐਵੇਂ ਦਾ ਇਨਸਾਨ ਆਇਆ ਸੀਗਾ ਜਿਹਨੂੰ ਵੇਖ ਕੇ ਉਹਨੂੰ ਫੀਲ ਹੋਇਆ ਕਿ ਹਾਂ, ਮੈਨੂੰ ਇਹ ਸ਼ਖਸ ਚੰਗਾ ਲੱਗਦਾ ਆ ਤੇ ਮੈਨੂੰ ਇਹਦੇ ਨਾਲ ਪਿਆਰ ਹੋ ਗਿਆ ਆ। ਤੇ ਵੰਦਨਾ ਸੋਨੀ ਵੀ ਆਪਣੇ ਪਿਆਰ ਦਾ ਇਜ਼ਹਾਰ ਕਰਦੀ ਹੈ ਇੱਥੇ। ਹੁਣ ਵੰਦਨਾ ਸੋਨੀ ਨੂੰ ਕੋਈ ਦਿੱਕਤ ਨਹੀਂ ਸੀ, ਕਿਉਂਕਿ ਉਹ ਆਪਣੇ ਪਹਿਲੇ ਪਿਆਰ ਨੂੰ ਗਵਾਉਣਾ ਨਹੀਂ ਸੀ ਚਾਹੁੰਦੀ। ਤੇ ਹੁਣ ਇਸ ਤੋਂ ਬਾਅਦ ਉਹਨਾਂ ਦੀਆਂ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੁੰਦੀਆਂ ਆ, ਉਹਨਾਂ ਦੀਆਂ ਮੁਲਾਕਾਤਾਂ ਵੱਧਦੀਆਂ ਆ। ਤੇ ਹੁਣ ਜਿਹੜਾ ਅਨਸਾਰ ਸੀਗਾ, ਉਹ ਇਹ ਵੰਦਨਾ ਸੋਨੀ ਨੂੰ ਕਹਿੰਦਾ ਕਿ ਕਿਉਂ ਨਾ ਤੂੰ ਮੇਰੇ ਹੀ ਘਰ ਕਿਰਾਏ 'ਤੇ ਰਹਿਣਾ ਸ਼ੁਰੂ ਕਰ ਦੇ। ਤਾਂ ਹੁਣ ਉਹ ਕਹਿੰਦੀ ਕਿ ਘਰ 'ਚ ਤਾਂ ਤੇਰੀ ਵਾਈਫ ਹੋਏਗੀ, ਬੱਚੇ ਹੋਣਗੇ। ਉਹ ਦੱਸਦਾ ਹੈ ਕਿ ਨਹੀਂ, ਮੇਰੇ ਘਰ ਦੇ ਨਾਲ ਹੀ ਇੱਕ ਮਕਾਨ ਖਾਲੀ ਆ, ਉਹ ਵੀ ਮੇਰਾ ਹੀ ਮਕਾਨ ਆ, ਤੂੰ ਉੱਥੇ ਰਹਿਣਾ ਸ਼ੁਰੂ ਕਰ ਦੇ। ਤਾਂ ਹੁਣ ਉਹ ਇਸ ਗੱਲ ਲਈ ਰਾਜ਼ੀ ਹੋ ਜਾਂਦੀ ਹੈ ਤੇ ਉੱਥੇ ਜਿਹੜਾ ਸ਼ਿਫਟ ਕਰ ਲੈਂਦੀ ਹੈ। ਹੁਣ ਇਹ ਅਨਸਾਰ ਨੂੰ ਇਹ ਵੀ ਪਤਾ ਸੀਗਾ ਕਿ ਕਿਸੇ ਨਾ ਕਿਸੇ ਦਿਨ ਜਾਂ ਤਾਂ ਮੇਰੀ ਵਾਈਫ, ਉਹਦੀ ਵਾਈਫ ਦਾ ਨਾਮ ਹੁੰਦਾ ਹੈ ਹਨੀਫਾ, ਜਾਂ ਤਾਂ ਹਨੀਫਾ ਦੇਖ ਲੇਗੀ ਤੇ ਜਾਂ ਬੱਚਿਆਂ ਦੀ ਨਜ਼ਰ ਵੀ ਮੇਰੇ 'ਤੇ ਪੈ ਸਕਦੀ ਹੈ, ਕਿਉਂਕਿ ਹੁਣ ਇਹ ਤਾਂ ਹੈ ਨਹੀਂ ਕਿ ਇੱਕ ਦਿਨ ਉੱਥੇ ਜਾਣਾ ਹੈ, ਹੁਣ ਇਹ ਡੇਲੀ ਉਹਦੇ ਕੋਲ ਜਾਂਦਾ ਸੀਗਾ ਮਿਲਣ। ਤਾਂ ਹੁਣ ਉਹ ਕੀ ਸੋਚਦਾ ਹੈ ਕਿ ਕਿਉਂ ਨਾ ਇਹ ਜੋ ਵੀ ਕੁਝ ਹੈ, ਜੋ ਵੀ ਮੇਰਾ ਰਿਸ਼ਤਾ ਹੈ, ਇਹਦੇ ਬਾਰੇ ਮੈਂ ਆਪਣੀ ਵਾਈਫ ਹਨੀਫਾ ਨੂੰ ਦੱਸਦਾ। ਤਾਂ ਹੁਣ ਉਹ ਕੀ ਕਰਦਾ ਆ, ਬੜੀ ਹੀ ਚਲਾਕੀ ਦੇ ਨਾਲ ਆਪਣੀ ਵਾਈਫ ਨੂੰ ਜਾ ਕੇ ਸਮਝਾਉਂਦਾ ਆ ਕਿ ਮੈਂ ਕਿਸੇ ਕੁੜੀ ਦੇ ਨਾਲ ਇੱਦਾਂ ਰਿਲੇਸ਼ਨ 'ਚ ਆ, ਉਹਦਾ ਨਾਮ ਵੰਦਨਾ ਸੋਨੀ, ਉਹ ਇੱਕ ਨਰਸ ਆ।
ਤੇ ਉਹ ਆਪਣੀ ਜਿੰਨੀ ਵੀ ਤਨਖਾਹ ਆ ਸਾਰੀ ਲਿਆ ਕੇ ਤੈਨੂੰ ਦਿਆ ਕਰੇਗੀ ਤੇ ਤੂੰ ਇਸ ਰਿਸ਼ਤੇ ਲਈ ਹਾਂ ਕਰ ਦੇ। ਤਾਂ ਹੁਣ ਉਹ ਸੋਚਦੀ ਹੈ ਕਿ ਇਹ ਟਾਈਮ ਪਾਸ ਕਰ ਰਿਹਾ, ਕੋਈ ਨਾ, ਮੈਨੂੰ ਉਹ ਪੂਰੀ ਤਨਖਾਹ ਦੇ ਰਿਹਾ, ਕਿਉਂਕਿ ਉਹ ਥੋੜ੍ਹੀ ਲਾਲਚੀ ਹੁੰਦੀ ਹੈ। ਤਾਂ ਉਹ ਮੰਨ ਜਾਂਦੀ ਹੈ, ਉਹ ਕਹਿੰਦੀ ਹੈ ਕਿ ਠੀਕ ਆ। ਉਹ ਇਸ ਗੱਲ ਤੋਂ ਤਾਂ ਬੇਫਿਕਰ ਸੀਗੀ ਕਿ ਇਹ ਉਹਦੇ ਨਾਲ ਵਿਆਹ ਕਰਵਾਏਗਾ, ਇਹ ਤਾਂ ਹੋ ਹੀ ਨਹੀਂ ਸਕਦਾ, ਕਿਉਂਕਿ ਇਹ ਹੈ ਮੁਸਲਮਾਨ ਆ ਤੇ ਉਹ ਹਿੰਦੂ ਆ ਤੇ ਉਹ ਧਰਮ ਨਹੀਂ ਬਦਲੇਗੀ ਇਹਦੇ ਲਈ ਆਪਣਾ। ਤਾਂ ਹੁਣ ਇਸ ਗੱਲ ਲਈ ਉਹ ਬੇਫਿਕਰ ਹੋ ਜਾਂਦੀ ਹੈ, ਉਹ ਇਹਨੂੰ ਇਜਾਜ਼ਤ ਦੇ ਦਿੰਦੀ ਹੈ ਕਿ ਤੂੰ ਉਹਦੇ ਨਾਲ ਰਿਸ਼ਤਾ ਰੱਖ, ਮੈਨੂੰ ਕੋਈ ਦਿੱਕਤ ਨਹੀਂ, ਅਗਰ ਤੈਨੂੰ ਮਿਲਣਾ ਵੀ ਹੋਏ ਤਾਂ ਮੈਨੂੰ ਦੱਸ ਦਿਆ ਕਰੀਂ, ਤੂੰ ਉਹਨੂੰ ਮਿਲ ਲਿਆ ਕਰ, ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਵੀ ਤਰ੍ਹਾਂ ਦਾ। ਹੁਣ ਅਨਸਾਰ ਦੇ ਦੋਨਾਂ ਹੱਥਾਂ 'ਚ ਲੱਡੂ ਸੀਗੇ। ਹੁਣ ਅਨਸਾਰ ਕੀ ਕਰਦਾ, ਦਿਨੇ ਆਪਣਾ ਜੋ ਵੀ ਡਰਾਈਵਰੀ ਦਾ ਉਹਦਾ ਕੰਮ ਹੁੰਦਾ ਸੀਗਾ ਉਹ ਕਰਦਾ, ਤੇ ਵੰਦਨਾ ਵੀ ਸੀਗੀ ਜਿਹੜੀ ਉਹ ਦਿਨੇ ਹੌਸਪੀਟਲ 'ਚ ਰਹਿੰਦੀ ਤੇ ਰਾਤ ਨੂੰ ਇਹ ਦੋਨੋਂ ਜਣੇ ਇਕੱਠੇ ਹੋ ਜਾਇਆ ਕਰਦੇ ਸੀਗੇ। ਤੇ ਇਸ ਗੱਲ ਦਾ ਹਨੀਫਾ ਨੂੰ ਪਤਾ ਸੀਗਾ। ਹਨੀਫਾ ਕੁਝ ਨਹੀਂ ਕਿਹਾ ਉਹਨੇ ਪਹਿਲਾਂ। ਹੁਣ ਇਹ ਕੀ ਹੁੰਦਾ ਆ, ਹੌਲੀ ਹੌਲੀ ਸਮਾਂ ਬੀਤਦਾ ਆ, ਹਨੀਫਾ ਜਿਹੜੀ ਵੰਦਨਾ ਸੀਗੀ ਉਹਦੀ ਸਾਰੀ ਜਿੰਨੀ ਵੀ ਉਹਨੂੰ ਪੈਨਸ਼ਨ ਮਿਲਦੀ ਸੀਗੀ, ਜੋ ਵੀ ਉਹਨੂੰ ਪੈਸੇ ਮਿਲਦੇ ਸੀਗੇ ਨੌਕਰੀ ਤੋਂ, ਉਹ ਸਾਰੇ ਲਿਆ ਕੇ ਹੈ ਜਿਹੜੇ ਉਹ ਹਨੀਫਾ ਨੂੰ ਦਿੰਦੀ।
शक होने लगता है कि ये महज इत्तेफाक नहीं है, बल्कि ज़रूर किसी की साजिश है।
ਹੁਣ ਹਨੀਫਾ ਆਪਣੀ ਮਰਜ਼ੀ ਦੇ ਨਾਲ ਜ਼ਿੰਦਗੀ ਜੀ ਰਹੀ ਹੁੰਦੀ ਹੈ, ਜੋ ਵੀ ਉਹਨੂੰ ਚਾਹੀਦਾ ਸੀਗਾ ਉਹ ਸਭ ਉਹ ਕਰਦੀ, ਉਹ ਸਭ ਉਹ ਲੈਂਦੀ ਖਰੀਦਦੀ, ਕਿਉਂਕਿ ਜਿਹੜਾ ਅਨਸਾਰ ਦੀ ਜਿੰਨੀ ਕੁ ਸੈਲਰੀ ਹੁੰਦੀ ਆ ਉੱਤੇ ਘਰ ਦਾ ਗੁਜ਼ਾਰਾ ਵੀ ਮੁਸ਼ਕਿਲ ਸੀਗਾ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਜਦੋਂ ਹੌਲੀ ਹੌਲੀ ਸਮਾਂ ਬੀਤਦਾ ਆ ਤੇ ਵੰਦਨਾ ਨੂੰ ਲੱਗਣਾ ਸ਼ੁਰੂ ਹੋ ਜਾਂਦਾ ਆ ਕਿ ਮੈਂ ਆਪਣੀ ਸਾਰੀ ਤਨਖਾਹ ਵੀ ਇਹਨਾਂ ਨੂੰ ਦੇ ਰਹੀ ਹਾਂ, ਮੇਰੇ ਹੱਥ ਵੀ ਕੁਝ ਨਹੀਂ ਲੱਗ ਰਿਹਾ, ਤੇ ਉੱਪਰੋਂ ਜਿਹੜਾ ਅਨਸਾਰ ਹੈ ਇਹਨੇ ਮੇਰੇ ਨਾਲ ਹਾਲੇ ਤੱਕ ਵਿਆਹ ਵੀ ਨਹੀਂ ਕਰਵਾਇਆ, ਮੇਰੇ ਨਾਲ ਟਾਈਮ ਪਾਸ ਕਰ ਰਿਹਾ ਆ। ਹੁਣ ਇੱਥੇ ਕੀ ਹੁੰਦਾ ਆ, ਵੰਦਨਾ ਹੈ ਜਿਹੜੀ ਉਹ ਦਬਾਅ ਬਣਾਉਣਾ ਸ਼ੁਰੂ ਕਰਦੀ ਹੈ ਅਨਸਾਰ ਤੇ ਕਿ ਮੇਰੇ ਨਾਲ ਵਿਆਹ ਕਰਵਾ, ਮੈਂ ਤੇਰੇ ਲਈ ਆਪਣਾ ਧਰਮ ਬਦਲਣ ਲਈ ਵੀ ਤਿਆਰ ਹਾਂ। ਹੁਣ ਅਨਸਾਰ ਤੇ ਸੀਗਾ, ਹੁਣ ਉਹਦੇ ਤੇ ਪ੍ਰੈਸ਼ਰ ਪੈਣਾ ਜਦੋਂ ਸ਼ੁਰੂ ਹੁੰਦਾ ਆ, ਉਹ ਵਾਰ-ਵਾਰ ਉਹਨੂੰ ਜਦੋਂ ਫੋਰਸ ਕਰਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਤੇ ਹੁਣ ਇਸ ਗੱਲ ਦਾ ਜਿਹੜਾ ਪਤਾ ਆ ਉਹ ਹਨੀਫਾ ਨੂੰ ਚੱਲ ਜਾਂਦਾ ਆ ਕਿ ਇਹ ਉਹਦੇ ਤੇ ਵਿਆਹ ਦਾ ਦਬਾਅ ਬਣਾ ਰਹੀ ਆ। ਤਾਂ ਉਹਨੂੰ ਇਹ ਤਾਂ ਲੱਗ ਰਿਹਾ ਸੀਗਾ ਕਿ ਇਹ ਮੈਨੂੰ ਛੱਡ ਤਾਂ ਸਕਦਾ ਨਹੀਂ ਕਿਉਂਕਿ ਬੱਚੇ ਆ ਮੇਰੇ, ਪਰ ਉਹਨੂੰ ਕਿਤੇ ਨਾ ਕਿਤੇ ਡਰ ਸੀਗਾ ਕਿ ਜੇ ਇਹਨੇ ਮੈਨੂੰ ਛੱਡਤਾ ਤਾਂ ਫਿਰ ਕੀ ਹੋਏਗਾ। ਤੇ ਹੁਣ ਇੱਧਰ ਜਿਹੜੀ ਵੰਦਨਾ ਸੀਗੀ ਉਹ ਵਾਰ-ਵਾਰ ਦਬਾਅ ਬਣਾ ਰਹੀ ਸੀਗੀ। ਹੁਣ ਕੀ ਹੁੰਦਾ ਆ, ਹਾਰ ਕੇ ਹੈ ਜਿਹੜਾ ਅਨਸਾਰ ਹੈ ਜਿਹੜਾ ਉਹ ਜਿਹੜੀ ਵੰਦਨਾ ਹੁੰਦੀ ਹੈ ਉਹਨੂੰ ਹਾਂ ਕਰ ਦਿੰਦਾ ਆ, ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਤੇ ਪਰ ਵੰਦਨਾ ਦੇ ਇੱਥੇ ਸ਼ਰਤ ਸੀਗੀ ਕਿ ਤੂੰ ਪਹਿਲਾਂ ਹਨੀਫਾ ਨੂੰ ਤਲਾਕ ਦੇ, ਉਸ ਤੋਂ ਬਾਅਦ ਹੀ ਮੈਂ ਤੇਰੇ ਨਾਲ ਵਿਆਹ ਕਰਵਾਵਾਂਗੀ। ਤੇ ਉਹ ਇਸ ਗੱਲ ਲਈ ਵੀ ਰਾਜ਼ੀ ਹੋ ਜਾਂਦਾ ਆ, ਉਹ ਕਹਿੰਦਾ ਆ ਕਿ ਠੀਕ ਹੈ, ਮੈਂ ਹਨੀਫਾ ਨੂੰ ਹੈ ਜਿਹੜਾ ਉਹ ਤਲਾਕ ਦੇ ਦੇਵਾਂਗਾ। ਹੁਣ ਇੱਥੇ ਹਨੀਫਾ ਨੂੰ ਪਛਤਾਵਾ ਹੋ ਰਿਹਾ ਸੀਗਾ ਕਿ ਮੈਂ ਪਹਿਲਾਂ ਹੀ ਇਸ ਰਿਸ਼ਤੇ ਤੇ ਰੋਕ ਕਿਉਂ ਨਾ, ਮੈਂ ਕਿਉਂ ਕੁਝ ਪੈਸਿਆਂ ਪਿੱਛੇ ਆਪਣੇ ਹੀ ਘਰ ਵਾਲੇ ਦਾ ਸੌਦਾ ਕਰ ਲਿਆ। ਤੇ ਹੁਣ ਇੱਥੇ ਅਨਸਾਰ ਨੂੰ ਵੀ ਸੋਚਣਾ ਚਾਹੀਦਾ ਸੀ ਕਿ ਇੱਕ ਵਿਆਹਿਆ ਵਰਿਆ ਬੰਦਾ ਹੋ ਕੇ, ਬੱਚਿਆਂ ਦਾ ਪਿਓ ਹੋ ਕੇ, ਉਹਨੇ ਕਿਸੇ ਹੋਰ ਦੇ ਨਾਲ ਹੈ ਜਿਹੜਾ ਉਹ ਚੱਕਰ ਚਲਾਇਆ। ਤੇ ਉਧਰ ਜਿਹੜੀ ਵੰਦਨਾ ਸੀਗੀ, ਉਹਨੂੰ ਵੀ ਇਹ ਸੋਚਣਾ ਚਾਹੀਦਾ ਸੀਗਾ ਕਿ ਮੈਂ ਕਿਉਂ ਕਿਸੇ ਦਾ ਘਰ ਖਰਾਬ ਕਰ ਰਹੀ ਹਾਂ, ਮੈਂ ਹਾਲੇ ਵਿਆਹ ਕਰਵਾ ਸਕਦੀ ਹਾਂ, ਹਾਲੇ ਮੇਰੀ ਉਮਰ ਹੈ, ਉਹ ਕਿਤੇ ਹੋਰ ਵੀ ਵਿਆਹ ਕਰਵਾ ਸਕਦੀ ਸੀ, ਪਰ ਨਹੀਂ, ਇਹਨਾਂ ਤਿੰਨਾਂ ਨੇ ਹੀ ਇਹ ਜੋ ਵੀ ਰਿਸ਼ਤਾ ਇਹਨਾਂ ਨੇ ਨਜਾਇਜ਼ ਰੱਖਿਆ, ਇਹਦੇ ਅੰਜਾਮ ਬਾਰੇ ਨਹੀਂ ਸੋਚਿਆ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਹਨੀਫਾ ਦਾ ਗੁੱਸਾ ਸੀਗਾ ਉਹ ਜਿਹੜਾ ਦਿਨੋਂ ਦਿਨ ਵੱਧ ਰਿਹਾ ਹੁੰਦਾ ਆ, ਕਿਉਂਕਿ ਉਹਨੂੰ ਪਤਾ ਸੀ ਕਿ ਅੱਜ ਨਹੀਂ ਤਾਂ ਕੱਲ੍ਹ ਅਨਸਾਰ ਹੁਣ ਮੈਨੂੰ ਤਲਾਕ ਦੇ ਹੀ ਦੇਗਾ। ਹੁਣ ਉਹ ਕੀ ਕਰਦੀ, ਉਹਨਾਂ ਦਾ ਇੱਕ ਕਿਰਾਏਦਾਰ ਹੁੰਦਾ ਆ ਗੁੱਡੂ, ਜੋ ਉਹਨਾਂ ਦੇ ਘਰ ਦੇ ਉੱਪਰ ਹੀ ਫਸਟ ਫਲੋਰ ਤੇ ਕਿਰਾਏ ਤੇ ਰਹਿੰਦਾ ਹੁੰਦਾ ਆ। ਹੁਣ ਇਹ ਗੁੱਡੂ ਨੂੰ ਲਾਲਚ ਦਿੰਦੀ ਹੈ ਕੁਝ ਪੈਸਿਆਂ ਦਾ ਤੇ ਉਸ ਤੋਂ ਬਾਅਦ ਇਹਨੂੰ ਆਪਣੇ ਪਲਾਨ ਦੇ ਵਿੱਚ ਸ਼ਾਮਿਲ ਕਰਦੀ ਹੈ। ਤੇ ਹੁਣ ਇਹ ਕੀ ਕਰਦੀ ਹੈ, ਸਭ ਤੋਂ ਪਹਿਲਾਂ ਆਪਣੀ ਇਹਦੀ ਬੇਟੀ ਹੁੰਦੀ ਹੈ ਛੋਟੀ, ਉਹਦੇ ਨਾਲ ਹਸਪੀਟਲ ਜਾਂਦੀ ਹੈ ਉਹਨੂੰ ਲੈ ਕੇ ਨਾਲ, ਕਿਉਂਕਿ ਉਹ ਛੋਟੀ ਸੀਗੀ, ਉਹ ਘਰ ਇਕੱਲੀ ਨਹੀਂ ਸੀ ਰੁਕ ਸਕਦੀ। ਤਾਂ ਉਹਨੂੰ ਲੈ ਕੇ ਹਸਪੀਟਲ ਜਾਂਦੀ ਹੈ ਤੇ ਉੱਥੇ ਵੰਦਨਾ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ, ਤੂੰ ਮੇਰੇ ਨਾਲ ਚੱਲ। ਤਾਂ ਹੁਣ ਇਹ ਵੰਦਨਾ ਨੂੰ ਕਾਫੀ ਇਹਨਾਂ ਦਾ ਲੜਾਈ ਝਗੜਾ ਆਪਸ 'ਚ ਹੁੰਦਾ ਹੈ ਤੇ ਵੰਦਨਾ ਇਹਦੇ ਨਾਲ ਚੱਲਣ ਲਈ ਤਿਆਰ ਹੋ ਜਾਂਦੀ ਹੈ। ਹੁਣ ਵੰਦਨਾ ਹੈ ਜਿਹੜੀ ਉਹ ਇਹਨਾਂ ਦੇ ਘਰ ਆ ਜਾਂਦੀ ਹੈ ਅਨਸਾਰ ਦੇ, ਤੇ ਇੱਥੇ ਵੀ ਇਹਨਾਂ ਦੀ ਕਾਫੀ ਲੜਾਈ ਝਗੜਾ ਹੁੰਦਾ ਆ, ਹੱਥੋਂ ਪਾਈ ਹੁੰਦੀ ਹੈ। ਤਾਂ ਇਸ ਤੋਂ ਬਾਅਦ ਕੀ ਕਰਦੀ ਹੈ, ਜਿਹੜੀ ਹਨੀਫਾ ਹੁੰਦੀ ਹੈ, ਇਹਦੇ ਸਿਰ 'ਚ ਰੋਡ ਮਾਰ ਦਿੰਦੀ ਹੈ। ਰੋਡ ਜਦੋਂ ਇਹਦੇ ਸਿਰ ਦੇ ਵਿੱਚ ਵੱਜਦੀ ਹੈ ਤਾਂ ਇਹ ਉੱਥੇ ਬੇਹੋਸ਼ ਹੋ ਜਾਂਦੀ ਹੈ। ਬੇਹੋਸ਼ ਹੋਣ ਤੋਂ ਬਾਅਦ ਉਹ ਜਿਹੜਾ ਗੁੱਡੂ ਸੀਗਾ ਉਹ ਇਹਦਾ ਗਲਾ ਕੱਟ ਦਿੰਦਾ ਆ। ਤੇ ਉਸ ਤੋਂ ਬਾਅਦ ਜੋ ਇਹਨਾਂ ਦਾ ਕਿਰਾਏਦਾਰ ਗੁੱਡੂ ਹੁੰਦਾ ਆ, ਉਹ ਇੱਕ ਗੱਡੀ ਦਾ ਇੰਤਜ਼ਾਮ ਕਰਦਾ ਆ ਤੇ ਫਿਰ ਕੀ ਕਰਦੇ ਆ, ਉਹ ਇਸ ਲਾਸ਼ ਨੂੰ ਇੱਕ ਡਰੰਮ ਦੇ ਵਿੱਚ ਭਰਦੇ ਆ ਤੇ ਡਰੰਮ ਨੂੰ ਹੈ ਜਿਹੜਾ ਉਹ ਗੱਡੀ ਦੇ ਵਿੱਚ ਰੱਖ ਕੇ ਉਹਨੂੰ ਲੈ ਜਾਂਦੇ ਆ। ਤੇ ਰਸਤੇ ਵਿੱਚ ਉਹ ਗੁੱਡੂ ਇੱਕ ਕਿਸੇ ਪਿੰਡ ਦੇ ਹੀ ਪੈਟਰੋਲ ਪੰਪ ਤੋਂ ਹੈ ਜੋ ਤੇਲ ਲੈਂਦਾ ਆ। ਤੇ ਤੇਲ ਲੈਣ ਤੋਂ ਬਾਅਦ ਇਹ ਕੀ ਕਰਦੇ ਆ, ਜਿੱਥੇ ਰਹਿ ਰਹੇ ਸੀਗੇ ਆਸ਼ਟਾ ਕਸਬੇ 'ਚ, ਉੱਥੋਂ ਹੈ ਜਿਹੜਾ ਕੁਝ ਕਿਲੋਮੀਟਰ ਦੀ ਦੂਰੀ ਤੇ ਇਹ ਉਹ ਡੈੱਡ ਬੋਡੀ ਨੂੰ ਲੈ ਕੇ ਜਾਂਦੇ ਆ ਤੇ ਉੱਥੇ ਜਾ ਕੇ ਕਿਸੇ ਖੇਤ ਦੇ ਵਿੱਚ ਉਹਨੂੰ ਜਲਾ ਦਿੰਦੇ ਆ। ਤੇ ਜਲਾਇਆ ਇਸ ਤਰੀਕੇ ਨਾਲ ਜਾਂਦਾ ਆ ਤਾਂ ਕਿ ਇਹਦੀ ਪਛਾਣ ਨਾ ਹੋ ਸਕੇ। ਇਸ ਤੋਂ ਬਾਅਦ ਕੀ ਕਰਦੇ, ਘਰ ਵਾਪਸ ਆ ਜਾਂਦੇ ਆ। ਹੁਣ ਇਹ ਅਨਸਾਰ ਨੂੰ ਇਹ ਜਿਹੜੀ ਪੂਰੀ ਗੱਲ ਦੱਸਦੀ ਹੈ ਤੇ ਅਨਸਾਰ ਹੈ ਜਿਹੜਾ ਉਹ ਟੁੱਟ ਜਾਂਦਾ ਆ। ਉਹਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹਦੀ ਵਾਈਫ ਨੇ ਐਡੀ ਵੱਡੀ ਘਟਨਾ ਨੂੰ ਕਿਵੇਂ ਅੰਜਾਮ ਦੇ ਦਿੱਤਾ। ਉਹ ਦੁਖੀ ਸੀਗਾ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਤੱਕ ਇਹ ਮਾਮਲਾ ਜਾਂਦਾ ਆ, ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਉਹਨਾਂ ਨੂੰ ਪਤਾ ਚੱਲ ਜਾਂਦਾ ਆ। ਹੁਣ ਜਦੋਂ ਪੁਲਿਸ ਇਹਨਾਂ ਦੇ ਘਰ ਆਉਂਦੀ ਹੈ ਤੇ ਉਹ ਅਨਸਾਰ ਤੋਂ ਪੁੱਛਤਾਛ ਕਰਦੀ ਹੈ ਤੇ ਉਹ ਅਨਸਾਰ ਇਹੀ ਕਹਿੰਦਾ ਆ ਕਿ ਇਹ ਕਤਲ ਮੈਂ ਕੀਤਾ ਆ। ਤੇ ਉਹ ਦੱਸਦਾ ਹੈ ਕਿ ਮੇਰੀ ਵਾਈਫ ਤਾਂ ਪੇਕੇ ਗਈ ਹੋਈ ਹੈ, ਉਹ ਘਰ ਨਹੀਂ। ਹੁਣ ਪੁਲਿਸ ਹੈ ਜਿਹੜੀ ਇਹਨੂੰ ਵੀ ਥਾਣੇ ਲੈ ਕੇ ਜਾਂਦੀ ਹੈ, ਅਨਸਾਰ ਨੂੰ ਵੀ ਤੇ ਇਹਦੀ ਵਾਈਫ ਨੂੰ ਵੀ ਥਾਣੇ ਬੁਲਾਇਆ ਜਾਂਦਾ ਆ।
ਤੇ ਜਦੋਂ ਅਨਸਾਰ ਦੱਸਦਾ ਹੈ ਕਿ ਇਹ ਮਰਡਰ ਹੈ ਜਿਹੜਾ ਉਹ ਮੈਂ ਕੀਤਾ ਆ, ਪਰ ਪੁਲਿਸ ਵਾਲਿਆਂ ਨੂੰ ਇੱਥੇ ਡਾਊਟ ਸੀਗਾ, ਕਿਉਂਕਿ ਜਿਹੜੇ ਹਸਪੀਟਲ 'ਚ ਸੀਸੀਟੀਵੀ ਕੈਮਰੇ ਲੱਗੇ ਹੋਏ ਸੀਗੇ, ਉਹਨਾਂ ਦੇ ਵਿੱਚ ਇਹਦੀ ਵਾਈਫ ਹੈ ਜਿਹੜੀ ਉਹ ਦਿਖੀ ਸੀਗੀ ਤੇ ਵਾਈਫ ਦੇ ਨਾਲ ਹੀ ਆਖਰੀ ਵਾਰੀ ਉਹ ਜਿਹੜੀ ਵੰਦਨਾ ਸੋਨੀ ਸੀਗੀ ਉਹ ਜਾਂਦੀ ਹੋਈ ਨਜ਼ਰ ਆਉਂਦੀ ਹੈ। ਤਾਂ ਹੁਣ ਇਸ ਤੋਂ ਬਾਅਦ ਜਦੋਂ ਇਹਦੀ ਵਾਈਫ ਤੋਂ ਸਖਤੀ ਦੇ ਨਾਲ ਪੁੱਛਤਾਛ ਕੀਤੀ ਜਾਂਦੀ ਹੈ, ਤਾਂ ਉਹ ਆਪਣਾ ਜੋ ਜੁਰਮ ਸੀਗਾ ਉਹ ਮੰਨ ਲੈਂਦੀ ਹੈ ਕਿ ਇਹ ਕਤਲ ਮੈਂ ਕੀਤਾ ਹੈ ਆਪਣੇ ਕਿਰਾਏਦਾਰ ਗੁੱਡੂ ਦੇ ਨਾਲ ਮਿਲ ਕੇ। ਤੇ ਗੁੱਡੂ ਵੀ ਸੀਗਾ ਜਿਹੜਾ ਉਹ ਇਸ ਘਟਨਾ ਨੂੰ ਅੰਜਾਮ ਦੇ ਕੇ ਉਹ ਵੀ ਫਰਾਰ ਹੋ ਚੁੱਕਿਆ ਸੀਗਾ। ਪੁਲਿਸ ਉਹਨੂੰ ਵੀ ਲੱਭਦੀ ਹੈ, ਜਦੋਂ ਵੀ ਮਿਲ ਜਾਂਦਾ ਹੈ ਤਾਂ ਫਿਰ ਉਹਦੇ ਵੀ ਬਿਆਨ ਲਏ ਜਾਂਦੇ ਆ। ਇਸ ਤੋਂ ਬਾਅਦ ਹੈ ਜਿਹੜਾ ਇਹ ਜੋ ਕੇਸ ਸੀਗਾ ਇਹ ਕੋਰਟ ਵਿੱਚ ਜਾਂਦਾ ਆ, ਤਾਂ ਉੱਥੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਕਿਵੇਂ ਇੱਕ ਨਜਾਇਜ਼ ਰਿਸ਼ਤੇ ਨੇ ਇੰਨੇ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਕਰਤੀ। ਇੱਕ ਦੀ ਮੌਤ ਹੋ ਗਈ, ਇੱਕ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਤੇ ਇੱਕ ਆਪਣੇ ਬੱਚਿਆਂ ਦੇ ਨਾਲ ਹਮੇਸ਼ਾ ਰਹੇਗਾ ਤੇ ਇਹੀ ਸੋਚੇਗਾ ਕਿ ਉਹਨੇ ਇਸ ਨਜਾਇਜ਼ ਰਿਸ਼ਤੇ ਲਈ ਪਹਿਲ ਕੀਤੀ ਹੀ ਕਿਉਂ। ਤੇ ਇਹ ਸੀਗੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਸਾਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕ੍ਰਾਈਮ ਦੀ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।